ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। Canada ਭਰ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਇਸ ਸਮੇਂ ਕੜਾਕੇ ਦੀ ਠੰਡ ਤੇ ਬਰਫ਼ਬਾਰੀ ਨਾਲ ਜੁੜੀਆਂ ਚੇਤਾਵਨੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਬਰਫ਼ ਕਈ ਥਾਵਾਂ ਦੇ ਉੱਤੇ ਸ਼ੁਰੂ ਵੀ ਹੋ ਚੁੱਕੀ ਹੈ ਕਿ ਖਾਸ ਤੌਰ ਉੱਤੇ ਜੀਟੀਏ ਖੇਤਰ, ਜਿੱਥੇ ਕਿ ਨਵੰਬਰ ਦੀ ਸ਼ੁਰੂਆਤ ਵਿੱਚ ਰਿਕਾਰਡ ਟੁੱਟ ਗਿਆ ਕਿ ਕੁਝ ਇਸ ਤਰ੍ਹਾਂ ਬਰਫ਼ਬਾਰੀ ਹੋਈ ਹੈ। ਜੀਟੀਏ ਖੇਤਰ ਦੇ ਵਿੱਚ ਵੱਖ-ਵੱਖ ਸ਼ਹਿਰਾਂ ਵਿੱਚ ਜੋ ਪਿਛਲੇ ਚੌਵੀ ਘੰਟੇ ਦੇ ਸਮੇਂ ਦੌਰਾਨ ਦੋ ਸੌ ਵੀਹ ਕੋਲੀਜਨ, ਯਾਨੀ ਕਿ ਸੜਕ ਹਾਦਸੇ ਵਾਪਰ ਚੁੱਕੇ ਨੇ ਬਰਫ਼ ਦੇ ਕਰਕੇ। ਸੜਕਾਂ ਦੇ ਉੱਤੇ ਫਿਸਲਣ ਜ਼ਿਆਦਾ ਹੈ ਤੇ ਵਾਹਨ ਇਸ ਦੇ ਨਾਲ ਪ੍ਰਭਾਵਿਤ ਹੁੰਦੇ ਨੇ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਵੱਲੋਂ ਇਸ ਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਜਾ ਰਹੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਤਿੰਨ ਸੌ ਚਾਲੀ ਇਨਸੀਡੈਂਟ ਰਿਪੋਰਟ ਹੋ ਚੁੱਕੇ ਨੇ ਪਿਛਲੇ ਚੌਵੀ ਘੰਟੇ ਦੇ ਸਮੇਂ ਵਿੱਚ ਤੇ ਦੋ ਸੌ ਵੀਹ ਸੜਕ ਹਾਦਸੇ ਵਾਪਰ ਚੁੱਕੇ ਨੇ, ਜਿਸ ਵਿੱਚ ਇਹ ਵੀ ਹੋਇਆ ਕਿ ਸਿੰਗਲ ਵਹੀਕਲ ਇਨਸੀਡੈਂਟ ਵੀ ਵਾਪਰੇ ਨੇ, ਕਿ ਇੱਕੋ ਵਾਹਨ ਜੋ ਕਾਬੂ ਨਹੀਂ ਕਰ ਸਕਿਆ ਆਪਣੇ ਆਪ ਦੇ ਉੱਤੇ, ਜੋ ਸੜਕ ਦੇ ਉੱਤੇ ਇਸ ਸਮੇਂ ਇੱਕਦਮ ਬਰਫ਼ ਦੇ ਕਰਕੇ ਹਾਲਾਤ ਬਣ ਗਏ ਸਨ ਕਿ ਕੋਈ ਟੋਏ ਦੇ ਵਿੱਚ ਡਿੱਗ ਗਿਆ ਜਾਂ ਫਿਰ ਕੋਈ ਸੜਕ ਤੋਂ ਹੇਠਾਂ ਉਤਰ ਗਿਆ। ਤੇ ਹਾਈਵੇ ਚਾਰ ਸੌ ਦੇ ਉੱਤੇ ਗੰਭੀਰ ਹਾਦਸੇ ਵੀ ਕੁਝ ਵਾਪਰੇ ਨੇ, ਜਿਸ ਦੇ ਵਿੱਚ ਕੁਝ ਜਣਿਆਂ ਨੂੰ ਜੋ ਹਸਪਤਾਲ ਵੀ ਪਹੁੰਚਾਉਣਾ ਪਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਸੜਕ ਹਾਦਸਿਆਂ ਦੇ ਕਰਕੇ ਕੁਝ ਵਿਅਕਤੀਆਂ ਦੀ ਹਾਲਤ ਗੰਭੀਰ ਵੀ ਬਣੀ ਹੋਈ ਹੈ। ਤੇ ਇਸ ਦੇ ਬਾਰੇ ਪੁਲਿਸ ਵਾਲਿਆਂ ਦੇ ਵੱਲੋਂ ਜਦੋਂ ਇਹ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਤਾਂ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਅਜਿਹੇ ਵਿੱਚ ਡਰਾਈਵਰ ਮੁੱਖ ਤੌਰ ਦੇ ਉੱਤੇ ਗੱਡੀਆਂ ਚਲਾਉਂਦੇ ਹੋਏ ਖਾਸ ਧਿਆਨ ਰੱਖਣ ਕਿ ਇਸ ਸਮੇਂ ਆਪਣੇ ਆਪ ਨੂੰ ਤੇ ਦੂਜਿਆਂ ਨੂੰ ਖਤਰੇ ਵਿੱਚ ਨਾ ਪਾਉਣ, ਕਿ ਜੇਕਰ ਰਫ਼ਤਾਰ ਦੀ ਸੀਮਾ ਕਿਸੇ ਥਾਂ ਦੇ ਉੱਤੇ ਇੱਕ ਨਿਰਧਾਰਤ ਹੈ ਤਾਂ ਉਸ ਤੋਂ ਵੀ ਘੱਟ ਰਫ਼ਤਾਰ ਦੇ ਉੱਤੇ ਗੱਡੀ ਨੂੰ ਚਲਾਇਆ ਜਾ ਸਕਦਾ ਹੈ, ਜਿੱਥੇ ਤੱਕ ਸੁਰੱਖਿਅਤ ਮਹਿਸੂਸ ਹੋਵੇ, ਜਦੋਂ ਇਹੋ ਜਿਹੇ ਮੌਸਮ ਦੇ ਹਾਲਾਤ ਬਣ ਜਾਂਦੇ ਨੇ। ਜੋ ਦੱਸਿਆ ਗਿਆ ਕਿ ਵਾਟਰਲੂ ਖੇਤਰ ਦੇ ਵਿੱਚ ਹੀ ਪੰਤਾਲੀ ਰਿਪੋਰਟਸ ਸਾਹਮਣੇ ਆ ਚੁੱਕੀਆਂ ਨੇ ਜੋ ਸੜਕ ਹਾਦਸਿਆਂ ਨਾਲ ਜੁੜੀਆਂ ਹੋਈਆਂ। ਜਦੋਂ ਵੀ ਬਰਫ਼ਬਾਰੀ ਹੁੰਦੀ ਹੈ, ਸਰਦੀਆਂ ਦਾ ਮੌਸਮ ਹੁੰਦਾ, ਤਾਂ ਅਜਿਹੇ ਵਿੱਚ ਸੜਕ ਹਾਦਸਿਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਸੇ ਕਰਕੇ ਬਰਫ਼ਬਾਰੀ ਤੋਂ ਪਹਿਲਾਂ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਵਾਲਿਆਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਅਜਿਹੇ ਮਾਮਲਿਆਂ ਨੂੰ ਰੋਕਣ ਵਾਸਤੇ ਇਹੋ ਕੋਸ਼ਿਸ਼ ਕੀਤੀ ਜਾ ਸਕਦੀ ਹੈ ਕਿ ਡਰਾਈਵਰ ਬਹੁਤ ਧਿਆਨ ਦੇ ਨਾਲ ਗੱਡੀਆਂ ਚਲਾਉਣ। ਤਾਂ ਅਜਿਹੇ ਵਿੱਚ ਆਪਣੇ ਆਪ ਨੂੰ ਤੇ ਦੂਜਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਜ਼ਰੂਰੀ ਇਹ ਵੀ ਹੈ ਕਿ ਵਿੱਥ ਬਣਾ ਕੇ ਚੱਲਿਆ ਜਾਵੇ ਅੱਗੇ ਵਾਲੇ ਵਾਹਨ ਤੋਂ ਜੋ ਆਪਣੇ ਵਾਹਨ ਦੇ ਦਰਮਿਆਨ, ਤਾਂ ਕਿ ਜੇਕਰ ਇੱਕਦਮ ਬ੍ਰੇਕ ਲਾਉਣ ਦੇ ਵਿੱਚ ਦਿੱਕਤ ਵੀ ਆਉਂਦੀ ਹੈ ਤਾਂ ਜਦੋਂ ਵਿੱਥ ਜ਼ਿਆਦਾ ਬਣੀ ਹੋਵੇਗੀ ਤਾਂ ਖਤਰਾ ਘੱਟ ਹੋਵੇਗਾ। ਦੱਖਣੀ ਓਂਟਾਰੀਓ ਦੇ ਵਿੱਚ ਬਰਫ਼ ਨਾਲ ਜੁੜੀਆਂ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਟੋਰਾਂਟੋ ਵਿੱਚ ਲੰਘੀ ਰਾਤ ਹੀ ਪੰਜ ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਜਾਣਕਾਰੀ ਦਿੱਤੀ ਗਈ ਹੈ। ਸਿਰਫ ਓਂਟਾਰੀਓ ਹੀ ਨਹੀਂ, ਸਗੋਂ ਹੋਰ ਵੀ Canada ਭਰ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਇਸ ਸਮੇਂ ਛੇਤੀ ਦੇ ਨਾਲ ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਨਾਲ ਸਾਰੇ ਹੀ ਸੂਬੇ ਪ੍ਰਭਾਵਿਤ ਹੋ ਰਹੇ ਨੇ, ਜਿੱਥੇ ਕਿ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ, ਖਾਸ ਤੌਰ ਤੇ ਉੱਤੇ ਟਰੈਵਲ ਜਿਨ੍ਹਾਂ ਨੇ ਕਰਨਾ ਹੈ, ਅਜਿਹੇ ਵਿੱਚ ਪਹਿਲਾਂ ਤੋਂ ਹਾਲਾਤ ਨੂੰ ਜ਼ਰੂਰ ਦੇਖ ਲਿਆ ਜਾਵੇ।